ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਕੇ Vigilance ਦੀ ਟੀਮ ਉਹਨਾਂ ਦੇ ਘਰੋਂ ਨਿਕਲ ਚੁੱਕੀ ਹੈ ਔਰ ਉਹਨਾਂ ਨੂੰ ਹੁਣ Vigilance ਆਫਿਸ ਲੈ ਕੇ ਆਇਆ ਜਾਂਦਾ ਹੈ ਜਾਂ ਚੰਡੀਗੜ੍ਹ ਲੈ ਕੇ ਜਾਇਆ ਜਾਂਦਾ ਜਾਂ ਹੋਰ ਕਿਸੇ ਜਗ੍ਹਾ ਤੇ ਲੈ ਕੇ ਜਾਂਦਾ, ਹਜੇ ਇਸ ਬਾਰੇ ਸੰਸ਼ੇ ਖੜਾ ਹੋਇਆ ਹੈ। ਇਸ ਵੇਲੇ ਅਸੀਂ Vigilance ਆਫਿਸ ਦੇ ਬਾਹਰ ਖੜੇ ਹਾਂ, ਮੌਜੂਦ ਹਾਂ। ਇਸ ਆਫਿਸ ਦੇ ਬਾਹਰ ਕਿਸੇ ਵੀ ਤਰ੍ਹਾਂ ਦੀ ਕੋਈ ਅ, ਤੁਸੀਂ ਦੇਖਦੇ ਹੋ ਨਾ ਕੋਈ ਅਕਾਲੀ ਦਲ ਵਰਕਰ ਹੈ, ਨਾ ਹੀ ਕੋਈ ਪੁਲਿਸ ਫੋਰਸ ਤਾਇਨਾਤ ਹੈ, ਕੁਝ ਅਜਿਹਾ ਨਹੀਂ ਹੈ, ਕਿਉਂਕਿ ਇੱਥੇ ਹਜੇ Vigilance ਦਾ ਦਫ਼ਤਰ ਹੋਵੇ, Vigilance ਦੇ ਦਫ਼ਤਰ ਦੇ ਵਿੱਚ ਜੇ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ ਹੋਵੇ, ਅਕਾਲੀ ਦਲ ਦੇ ਵਰਕਰ ਇੱਥੇ ਜ਼ਰੂਰ ਪਹੁੰਚਦੇ। ਅ- ਅਨੁਮਾਨ ਇਹ ਲਗਾਇਆ ਜਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਚੰਡੀਗੜ੍ਹ Vigilance ਦੀ ਟੀਮ ਚੰਡੀਗੜ੍ਹ ਨਾਲ ਲੈ ਕੇ ਚਲਾ ਜਾ ਚੁੱਕੀ ਹੈ। ਮਗਰ ਇੱਥੇ Vigilance ਦੇ ਦਫ਼ਤਰ ਦੇ ਵਿੱਚ, ਅ, ਪ੍ਰਬੰਧਕੀ ਕੰਪਲੈਕਸ ਦੇ ਵਿੱਚ ਹੈ Vigilance ਦਾ ਦਫ਼ਤਰ ਸਥਿਤ ਹੈ। ਇਸ ਜਗ੍ਹਾ ਤੇ ਅਨੁਮਾਨ ਸੀਗਾ ਕਿ ਉੱਥੋਂ ਗ੍ਰਿਫਤਾਰ ਕਰਨ ਤੋਂ ਬਾਅਦ, ਉਹਨਾਂ ਦੀ ਰਿਹਾਇਸ਼ ਤੋਂ ਗ੍ਰਿਫਤਾਰ ਕਰਨ ਤੋਂ ਬਾਅਦ ਇੱਥੇ ਦਫ਼ਤਰ ਦੇ ਵਿੱਚ ਲਿਆਂਦਾ ਜਾਏਗਾ, ਉਹਨਾਂ ਕੋਲ ਇੱਥੇ ਪੁੱਛਗਿੱਛ ਕੀਤੀ ਜਾਏਗੀ। ਪਰ ਇਹ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕੀਤੇ ਹੋਏ ਨੂੰ ਹੁਣ ਕੋਈ ਤਕਰੀਬਨ ਇੱਕ ਪੰਦਰਾਂ ਵੀਹ ਮਿੰਟ ਹੋ ਚੁੱਕੇ ਨੇ, ਮਗਰ ਉਹਨਾਂ ਦੀ ਟੀਮ, ਉਹਨਾਂ ਦੀ Vigilance ਦੀ ਟੀਮ ਇਸ ਦਫ਼ਤਰ ਤੇ ਨਹੀਂ ਪਹੁੰਚੀ, ਕਿਉਂਕਿ Vigilance ਦੀ ਟੀਮ ਇੱਥੇ ਨਹੀਂ ਪਹੁੰਚੀ ਹੈ। Vigilance ਦੇ ਐਸਐਸਪੀ ਲਖਬੀਰ ਸਿੰਘ ਉਹਨਾਂ ਦੇ ਨਾਲ ਸਨ ਔਰ ਦੂਸਰੇ ਅਧਿਕਾਰੀ ਵੀ ਨਾਲ ਮੌਜੂਦ ਸਨ, ਮਗਰ ਇਸ ਜਗ੍ਹਾ ਤੇ ਨਹੀਂ ਪਹੁੰਚੀ। ਪਰ ਇਹ ਵੀ ਕਿਹਾ ਜਾ ਸਕਦਾ ਹੈ ਕਿ ਕਿਸੇ ਵੇਲੇ ਵੀ ਟੀਮ ਇੱਥੇ ਪਹੁੰਚ ਸਕਦੀ ਹੈ। ਜੇ ਤਸਵੀਰਾਂ ਦੇ ਵਿੱਚ ਵੀ ਅਸੀਂ ਦੇਖੀਏ ਤੇ Vigilance ਦਾ ਦਫ਼ਤਰ ਹੋਣ ਦੇ ਨਾਲ ਖਾਤਰ ਇਹ ਬਿਕਰਮ ਸਿੰਘ ਮਜੀਠੀਆ ਨੂੰ ਇੱਥੇ ਹੀ ਲਿਆਇਆ ਜਾ ਸਕਦਾ ਹੈ, ਮਗਰ ਇੱਥੇ ਕੋਈ ਵੀ ਮੌਜੂਦ ਨਹੀਂ ਹੈ, ਨਾ ਕਿ ਕੋਈ ਪੁਲਿਸ ਦਾ ਬਾਹਰ ਕੋਈ ਪ੍ਰਬੰਧ ਹੈ ਕਿ ਕੋਈ ਪੁਲਿਸ ਫੋਰਸ ਤੈਨਾਤ ਹੈਗੀ ਹੈ, ਨਾ ਹੀ ਕੋਈ ਅਕਾਲੀ ਦਲ ਦਾ ਵਰਕਰ ਇੱਥੇ ਮੌਜੂਦ ਹੈ, ਨਾ ਕੋਈ ਲੀਡਰ ਮੌਜੂਦ ਹੈ। ਜਿਸ ਤਰ੍ਹਾਂ ਕਿ ਲੀਡਰ ਉਹਨਾਂ ਦੇ ਘਰ ਦੇ ਬਾਹਰ ਮੌਜੂਦ ਸਨ, ਅ, ਘਰ ਦੇ ਬਾਹਰ ਪੁਲਿਸ ਦੇ ਨਾਲ ਹੱਥੋਂ-ਪਾਈ ਵੀ ਵਾਲੀ ਪੋਜੀਸ਼ਨ ਬਣੀ ਹੋਈ ਸੀਗੀ, ਲੋਕ ਅੰਦਰ ਜਾਣ ਦੇ ਲਈ ਪੁਲਿਸ ਨਾਲ ਲੜਾਈ ਕਰ ਰਹੇ ਸਨ, ਮਗਰ ਬਿਕਰਮ ਸਿੰਘ ਮਜੀਠੀਆ ਨੂੰ Vigilance ਦੀ ਟੀਮ ਜਿਹੜੀ ਹੈ, ਜਿਨ੍ਹਾਂ ਨੇ ਉਹਨਾਂ ਦੇ ਘਰ ਦੇ ਵਿੱਚ ਦਬਿਸ਼ ਦਿੱਤੀ ਹੋਈ ਸੀਗੀ, ਉਹਨਾਂ ਨੇ ਉਨ- ਗ੍ਰਿਫਤਾਰ ਕਰਨ ਤੋਂ ਬਾਅਦ ਉਹ ਆਪਣੇ ਨਾਲ ਲੈ ਕੇ ਚਲੇ ਗਈ ਹੈ। ਪਰ ਅਨੁਮਾਨ ਸੀਗਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਅੰਮ੍ਰਿਤਸਰ ਅ, ਪ- ਪ੍ਰਬੰਧਕੀ ਕੰਪਲੈਕਸ ਦੇ ਵਿੱਚ ਸਥਿਤ Vigilance ਦੇ ਆਫਿਸ ਦੇ ਵਿੱਚ ਲੈ ਕੇ ਆਇਆ ਜਾਏਗਾ ਔਰ ਇੱਥੇ ਬੈਠ ਇੱਥੇ ਹੀ ਪੁੱਛਗਿੱਛ ਕੀਤੀ ਜਾਏਗੀ, ਮਗਰ ਇੱਥੇ ਫਿਲਹਾਲ ਹਜੇ ਤੱਕ ਕੋਈ ਨਹੀਂ ਆਇਆ ਹੈ। ਕਿਹਾ ਜਾ ਰਿਹਾ ਹੈ ਕਿ ਜਾਂ ਤਾਂ ਅੰਮ੍ਰਿਤਸਰ ਦੇ ਕਿਸੇ ਹੋਰ ਅ, ਜਗ੍ਹਾ ਦੇ ਉੱਤੇ, ਕਿਸੇ ਹੋਰ ਜਗ੍ਹਾ ਤੇ ਉਹਨਾਂ ਕੋਲ ਪੁੱਛਗਿੱਛ ਹੋ ਰਹੀ ਹੈ ਜਾਂ ਉਹਨਾਂ ਨੂੰ ਚੰਡੀਗੜ੍ਹ ਲੈ ਕੇ ਜਾਇਆ ਗਿਆ ਹੈ। ਮਗਰ ਇਹ ਅਨੁਮਾਨ ਨੇ, ਸਿਰਫ ਅਨੁਮਾਨ ਨੇ, ਜਿਹੜਾ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਇੱਥੇ ਹੀ ਬੰਦ ਆ, ਕਿਉਂਕਿ ਐਫ ਆਈ ਆਰ ਜਿਹੜੀ ਹੈ ਉਹ ਇੱਥੇ ਹੀ ਦਰਜ ਸੀਗੀ। ਕੱਲ ਉਹਨਾਂ ਦੇ ਖਿਲਾਫ ਐਫ ਆਈ ਆਰ ਵੀ ਦਰਜ ਹੋਈ ਸੀਗੀ ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ। ਯੁੱਧ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਪੰਜਾਬ ਸਰਕਾਰ ਦੀ ਚਲਾਈ ਗਈ ਹੈ, ਉਹਦੇ ਵਿੱਚ ਇਹਨਾਂ ਦੇ ਮਨੀ ਲਾਂਡਰਿੰਗ ਦੇ ਕੇਸ ਵੀ ਉਹਨਾਂ ਦੇ ਉੱਤੇ ਲੱਗਦਾ ਸੀਗਾ ਕਿ ਉਹਨਾਂ ਕੋਲੋਂ ਇਹ ਬਰਾਮਦਗੀ ਵੀ ਹੋਏਗੀ। ਮਗਰ ਬਿਕਰਮ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਟੀਮ ਜਿਹੜੀ ਹੈ, ਵਿਜੀਲੈਂਸ ਦੀ ਟੀਮ, ਇਸ ਦਫ਼ਤਰ 'ਚ ਨਹੀਂ ਪਹੁੰਚੀ ਹੈ। ਸੋ ਅਨੁਮਾਨ ਇਹੀ ਹੈ ਕਿ ਉਹਨਾਂ ਨੂੰ ਸ਼ਾਇਦ ਅੰਮ੍ਰਿਤਸਰ ਦੇ ਕਿਸੇ ਹੋਰ ਜਗ੍ਹਾ ਤੇ ਲੈ ਕੇ ਜਾ ਕੇ ਉਹਨਾਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਾਂ ਉਹਨਾਂ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ। ਮੈਡੀਕਲ ਕਰਵਾਉਣ ਤੋਂ ਬਾਅਦ ਸ਼ਾਇਦ ਉਹਨਾਂ ਨੂੰ ਲੈ ਕੇ ਆਇਆ ਜਾਏ। ਸੋ ਇਹ ਸ- ਇਹ ਕਿਆਸ ਰਾਈਆਂ ਨੇ, ਮਗਰ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਸ਼ਾਇਦ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਦੀ ਟੀਮ ਚੰਡੀਗੜ੍ਹ ਨਾਲ ਲੈ ਕੇ ਚਲੇ ਗਈ ਹੈ। ਸੋ ਇਹ ਸਾਰੇ ਹਜੇ ਤੱਕ ਖਿਆਲ ਹੈ। ਕੁਝ ਹੀ ਦੇਰ ਬਾਅਦ ਸ਼ਾਇਦ ਅਹ, ਬਿਕਰਮ ਸਿੰਘ ਮਜੀਠੀਆ ਵਿਜੀਲੈਂਸ ਦੀ ਟੀਮ ਦੇ ਨਾਲ ਇੱਥੇ ਪਹੁੰਚ ਜਾਂਦੇ ਨੇ ਜਾਂ ਉਹਨਾਂ ਦਾ ਮੈਡੀਕਲ ਹੋ ਜਾਂਦਾ ਜਾਂ ਇੱਥੇ ਪਹੁੰਚਦੇ ਨੇ, ਇਹ ਦੇਖਣਾ ਹੋਏਗਾ। ਪਰ ਅਸੀਂ ਇਸ ਵੇਲੇ ਵਿਜੀਲੈਂਸ ਆਫਿਸ ਦੇ ਬਾਹਰ ਮੌਜੂਦ ਹਾਂ, ਬਾਹਰ ਮੌਜੂਦ ਹਾਂ। ਤਸਵੀਰਾਂ ਵੀ ਤੁਹਾਨੂੰ ਬਾਹਰ ਦੀਆਂ ਦਿਖਾਈਆਂ ਨੇ ਕਿ ਕਿਸ ਵੇਲੇ ਉਹਨਾਂ ਨੂੰ ਲੈ ਕੇ ਆਇਆ ਜਾਂਦਾ ਹੈ ਇੱਥੇ ਜਾਂ ਨਹੀਂ ਲੈ ਕੇ ਆਇਆ ਜਾਂਦਾ, ਉਹ ਪਤਾ ਚੱਲ ਪਾਏਗਾ। ਕੈਮਰਾ ਪਰਸਨ ਸੁਖਪਾਲ ਸਿੰਘ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।